ਜਾਂਦਾ ਹੈ ਤਾਂ ਉਹ ਤੇਜਾ ਸਿੰਘ ਸਮੁੰਦਰੀ ਦਾ ਨਾਮ ਵੀ ਪੜ੍ਹਦਾ ਹੈ, ਜਿਸ ਨੂੰ ਉਹਨਾਂ ਦੀ ਜਾਣਕਾਰੀ ਮਿਲਦੀ ਹੈ ਕਿ ਇਹਨਾਂ ਦੀ ਬਦੌਲਤ ਅੱਜ ਸ਼੍ਰੋਮਣੀ ਕਮੇਟੀ ਜੇ ਹੋਂਦ ਦੇ ਵਿੱਚ ਹੈ ਤੇ ਉਹਨਾਂ ਦੇ ਕਰਕੇ। ਅੰਮ੍ਰਿਤਸਰ ਦਾ ਨਿਵਾਸੀ, ਲੋਕਲ ਨਿਵਾਸੀ ਸ਼ਹਿਰ ਦਾ, ਅੰਮ੍ਰਿਤਸਰ ਲੋਕ ਸਭਾ ਹਲਕੇ ਦੇ ਵੋਟਰਾਂ ਨੂੰ ਦਿੱਤਾ ਹੈ ਉਮੀਦਵਾਰ ਤਰਨਜੀਤ ਸਿੰਘ ਸੰਧੂ ਸਮੁੰਦਰੀ, ਜਿਸ ਨੂੰ ਸਾਰੇ ਵਰਗ ਹੱਥਾਂ ਤੇ ਚੁੱਕਦੇ ਨੇ ਕਿ ਜਿਹੜੇ ਵੀ ਪਿੰਡ ਚੋਣ ਪ੍ਰਚਾਰ ਲਈ ਗਿਆ ਹੈ ਤੇ ਲੋਕਾਂ ਨੇ ਕਿਹਾ ਹੈ ਕਿ ਅਸੀਂ ਤਰਨਜੀਤ ਸਿੰਘ ਸੰਧੂ ਨੂੰ ਵੋਟਾਂ ਪਾ ਕੇ ਜਿਤਾਉਣਾ ਹੈ। ਸੰਧੂ ਸਮੁੰਦਰੀ ਜੀ ਨੇ ਕਿਹਾ ਕਿ ਮੈਂ ਜਿੱਤਣ ਤੋਂ ਬਾਅਦ ਤੁਰੰਤ ਪਹਿਲਾਂ ਟ੍ਰੈਫਿਕ ਦਾ ਵੀ ਸੁਧਾਰ ਕਰਾਂਗਾ ਔਰ ਜਿੱਥੇ ਨਸ਼ਿਆਂ ਦਾ ਤਿਆਗ ਠੱਲ੍ਹ ਪਾਵਾਂਗਾ, ਉੱਥੇ ਜਿਹੜੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਨੌਜਵਾਨ ਪੀੜ੍ਹੀ ਸਾਡੀ ਜਾ ਰਹੀ ਹੈ, ਉਸ ਨੂੰ ਠੱਲ੍ਹ ਪਾਵਾਂਗਾ।
ਦੇਸ਼ ਵਿਦੇਸ਼ ਵਿੱਚ Wattan Di Mitti NEWS CHANNEL ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਅਸੀਂ ਫਿਰ ਹਾਜ਼ਰ ਹਾਂ ਹਫ਼ਤਾਵਾਰੀ ਪ੍ਰੋਗਰਾਮ ਇਕ ਖਾਸ ਮੁਲਾਕਾਤ ਲੈ ਕੇ ਅਤੇ ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਮੌਜੂਦ ਹਨ ਵੱਖ-ਵੱਖ ਅਹੁਦਿਆਂ ਤੇ ਬਿਰਾਜਮਾਨ ਰਹਿ ਚੁੱਕੇ ਅਤੇ ਮੌਜੂਦਾ ਚੇਅਰਮੈਨ ਸਮਾਲ ਇੰਡਸਟਰੀ ਭਾਰਤ ਸਰਕਾਰ ਸਰਦਾਰ ਇੰਦਰਜੀਤ ਸਿੰਘ ਜੀ ਬਾਸਰਕੇ। ਉਹਨਾਂ ਕੋਲ ਅਸੀਂ ਇਹ ਜਾਣਾਂਗੇ ਅੱਜ ਲੋਕ ਚੋਣਾਂ ਦੇ ਸੰਬੰਧ ਵਿੱਚ। ਸਤਿ ਸ਼੍ਰੀ ਅਕਾਲ ਜੀ ਬਾਸਰਕੇ ਸਾਹਿਬ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ।
ਬਾਸਰਕੇ ਸਾਹਿਬ, ਚੋਣਾਂ ਦਾ ਬਿਗਲ ਤੇ ਬੜਾ ਭਖਦਾ ਜਾ ਰਿਹਾ ਹੈ। ਅਸੀਂ ਅੱਜ ਗੱਲ ਕਰਾਂਗੇ ਸਾਡੇ ਲੋਕ ਸਭਾ ਹਲਕੇ ਤੋਂ ਉਮੀਦਵਾਰ ਸਰਦਾਰ ਤਰਨਜੀਤ ਸਿੰਘ ਸੰਧੂ ਸਮੁੰਦਰ ਜੀ ਦੀ। ਸਰ ਜੀ, ਸਾਨੂੰ ਉਹਨਾਂ ਦਾ ਪਿਛੋਕੜ ਬਾਰੇ ਗੱਲਬਾਤ ਕਰ ਰਹੇ ਹਾਂ ਅਸੀਂ ਅੱਜ, ਉਹਨਾਂ ਦੇ ਪਿਛੋਕੜ ਬਾਰੇ ਦੱਸੋ ਸਾਨੂੰ।
ਸਰਦਾਰ ਤਰਨਜੀਤ ਸਿੰਘ ਸੰਧੂ ਜਿਹੜੇ ਕਿ ਦੁਨੀਆ ਦੇ ਸਭ ਤੋਂ ਵੱਧ ਤਾਕਤਵਰ ਦੇਸ਼ ਅਮਰੀਕਾ ਦੇ ਵਿੱਚ ਭਾਰਤ ਦੇ ਰਾਜਦੂਤ ਰਹੇ ਨੇ, ਜਿਹੜੇ ਕਿ ਚਾਰ ਕੈਂਡੀਡੇਟ ਨੇ ਜਿਹੜੇ ਕਿ 10-10 ਕਲਾਸਾਂ ਪਾਸ ਨੇ, ਉਹਨਾਂ ਦੇ ਮੁਕਾਬਲੇ ਉੱਤੇ ਹਾਇਰ ਐਜੂਕੇਸ਼ਨ ਸਰਦਾਰ ਤਰਨਜੀਤ ਸਿੰਘ ਸੰਧੂ ਸਮੁੰਦਰੀ ਜੀ ਦੀ ਹੈ। ਸਰਦਾਰ ਤਰਨਜੀਤ ਸਿੰਘ ਸੰਧੂ ਸਮੁੰਦਰੀ ਸਰਦਾਰ ਤੇਜਾ ਸਿੰਘ ਸਮੁੰਦਰੀ ਜੀ ਦੇ ਪੋਤਰੇ ਨੇ। ਸਰਦਾਰ ਤੇਜਾ ਸਿੰਘ ਸਮੁੰਦਰੀ ਦੀ ਸਿੱਖ ਕੌਮ ਨੂੰ ਬਹੁਤ ਵੱਡੀ ਦੇਣ ਹੈ। ਜਿੱਥੇ ਸਿੱਖ ਕੌਮ ਨੂੰ ਬਹੁਤ ਵੱਡੀ ਦੇਣ ਹੈ, ਉੱਥੇ ਦੇਸ਼ ਦੀ, ਪੰਜਾਬ ਲਈ, ਸਮਾਜ ਲਈ ਵੀ ਉਹਨਾਂ ਦੀ ਬਹੁਤ ਵੱਡੀ ਦੇਣ ਹੈ। ਉਹ ਇੱਕ ਬਹੁਤ ਪ੍ਰਮੁੱਖ ਦੇਸ਼ ਭਗਤ ਸਨ, ਜਿਨ੍ਹਾਂ ਨੇ ਦੇਸ਼ ਦੀ ਖਾਤਰ ਲਾਹੌਰ ਦੇ ਵਿੱਚ ਆਪਣੀ ਸ਼ਹਾਦਤ ਦਿੱਤੀ। ਸਰਦਾਰ ਤਰਨਜੀਤ ਸਿੰਘ ਸੰਧੂ ਸਮੁੰਦਰੀ ਉਹਨਾਂ ਦੇ ਪੋਤਰੇ ਨੇ। ਸਰਦਾਰ ਤੇਜਾ ਸਿੰਘ ਸਮੁੰਦਰੀ।
ਜਿਹੜੇ ਕਿ ਸਿੱਖਾਂ ਦੀ ਪਾਰਲੀਮੈਂਟ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਸੈਕਟਰੀਏਟ ਹੈ, ਉਹ ਸਰਦਾਰ ਤੇਜਾ ਸਿੰਘ ਸਮੁੰਦਰੀ ਦੇ ਨਾਮ ਤੇ ਹੈ, ਜਿਸ ਨੂੰ ਜਿਹੜਾ ਵੀ ਗੁਰੂ ਘਰ ਸ੍ਰੀ ਹਰਿਮੰਦਰ ਸਾਹਿਬ ਸੱਚਖੰਡ ਵਿਖੇ ਮੱਥਾ ਟੇਕਣ ਜਾਂਦਾ ਹੈ ਤਾਂ ਉਹ ਤੇਜਾ ਸਿੰਘ ਸਮੁੰਦਰੀ ਦਾ ਨਾਮ ਵੀ ਪੜ੍ਹਦਾ ਹੈ। ਬਿਲਕੁਲ। ਜਿਸ ਨੂੰ ਉਹਨਾਂ ਦੀ ਜਾਣਕਾਰੀ ਮਿਲਦੀ ਹੈ ਕਿ ਇਹਨਾਂ ਦੀ ਬਦੌਲਤ ਅੱਜ ਸ਼੍ਰੋਮਣੀ ਕਮੇਟੀ ਜੇ ਹੋਂਦ ਦੇ ਵਿੱਚ ਹੈ ਤੇ ਉਹਨਾਂ ਦੇ ਕਰਕੇ। ਲੋਕ ਜਿਹੜੇ ਨੇ ਉਹ ਤੇਜਾ ਸਿੰਘ ਸਮੁੰਦਰੀ ਨੂੰ ਭੁੱਲਦੇ ਨਹੀਂ। ਇਸ ਕਰਕੇ ਉਹਨਾਂ ਦਾ ਪੋਤਰਾ ਜਿਹੜਾ ਤਰਨਜੀਤ ਸਿੰਘ ਸੰਧੂ, ਜਿਹੜਾ ਕਿ ਆਪਣੇ ਰਿਟਾਇਰਮੈਂਟ ਤੋਂ ਤੁਰੰਤ ਬਾਅਦ ਮੋਦੀ ਜੀ ਨੇ ਇੱਕ ਹੀਰੇ ਦੀ ਪਛਾਣ ਕੀਤੀ ਤੇ ਉਹਨਾਂ ਨੂੰ ਅੰਮ੍ਰਿਤਸਰ ਲੋਕ ਸਭਾ ਹਲਕੇ ਤੋਂ ਟਿਕਟ ਦੇ ਕੇ, ਉਮੀਦਵਾਰ ਬਣਾ ਕੇ ਅੰਮ੍ਰਿਤਸਰ ਦੇ ਲੋਕਾਂ ਦੀ ਸੇਵਾ ਕਰਨ ਦਾ ਜਿਹੜਾ ਮੌਕਾ ਦਿੱਤਾ ਹੈ, ਮੈਂ ਸਮਝਦਾ ਹਾਂ ਕਿ ਲੋਕ ਉਹ ਮੌਕਾ ਗਵਾਉਣਗੇ ਨਹੀਂ। ਪਿਛਲੀ ਵਾਰ ਵੀ, ਪਿਛਲੀਆਂ ਇਲੈਕਸ਼ਨ ਦੇ ਦੌਰਾਨ ਵੀ ਅਰੁਣ ਜੇਤਲੀ ਜੀ ਇੱਥੇ ਆਏ, ਲੇਕਿਨ ਹਾਰ ਗਏ। ਬਿਲਕੁਲ। ਤੇ ਉਹ ਜਦੋਂ ਭਾਰਤ ਸਰਕਾਰ 'ਚ ਵਿੱਤ ਮੰਤਰੀ ਬਣੇ ਤਾਂ ਉਹਨਾਂ ਨੇ ਅੰਮ੍ਰਿਤਸਰ ਵੱਲ ਮੂੰਹ ਨਹੀਂ ਕੀਤਾ। ਫਿਰ ਮੋਦੀ ਸਾਹਿਬ ਨੇ ਹਰਦੀਪ ਸਿੰਘ ਪੁਰੀ ਜੀ ਨੂੰ, ਜਿਹੜੇ ਕਿ ਬੜੇ ਸਿਆਣੇ ਤੇ ਸੁਲਝੇ ਹੋਏ ਸੀ, ਉਹਨਾਂ ਨੂੰ ਅੰਮ੍ਰਿਤਸਰ ਦਾ ਉਮੀਦਵਾਰ ਬਣਾਇਆ ਤਾਂ ਲੋਕਾਂ ਨੇ ਬਾਹਰੀ ਉਮੀਦਵਾਰ ਦਾ ਰੌਲਾ ਪਾ ਕੇ ਉਹਨਾਂ ਨੂੰ ਵੀ ਹਰਾ ਦਿੱਤਾ। ਲੇਕਿਨ ਹੁਣ ਉਹਨਾਂ ਨੇ ਵੀ ਨਹੀਂ ਪਿੱਛੇ ਭੌਂਕੇ ਅੰਮ੍ਰਿਤਸਰ ਵੱਲ ਵੇਖਿਆ। ਹਾਂਜੀ। ਹੁਣ ਮੋਦੀ ਸਾਹਿਬ ਨੇ ਅੰਮ੍ਰਿਤਸਰ ਦਾ ਨਿਵਾਸੀ, ਲੋਕਲ ਨਿਵਾਸੀ ਸ਼ਹਿਰ ਦਾ, ਅੰਮ੍ਰਿਤਸਰ ਲੋਕ ਸਭਾ ਹਲਕੇ ਦੇ ਵੋਟਰਾਂ ਨੂੰ ਦਿੱਤਾ ਹੈ ਉਮੀਦਵਾਰ ਤਰਨਜੀਤ ਸਿੰਘ ਸੰਧੂ ਸਮੁੰਦਰੀ, ਜਿਸ ਨੂੰ ਸਾਰੇ ਵਰਗ ਹੱਥਾਂ ਤੇ ਚੁੱਕਦੇ ਨੇ। ਜਿਹੜੇ ਪਿੰਡਾਂ ਦੇ ਵਿੱਚ ਬੀਜੇਪੀ ਨੂੰ ਕੰਮ ਕਰਨ ਦਾ ਮੌਕਾ ਨਹੀਂ ਸੀ ਮਿਲਿਆ, ਅਕਾਲੀ ਦਲ ਤੇ ਬੀਜੇਪੀ ਦਾ ਗੱਠਜੋੜ ਹੁੰਦਾ ਸੀ, ਸ਼ਹਿਰਾਂ ਦੇ ਵਿੱਚ ਬੀਜੇਪੀ ਦੀ ਗੱਲ ਚੱਲਦੀ ਸੀ, ਪਿੰਡਾਂ 'ਚ ਅਕਾਲੀ ਦਲ ਦੀ ਗੱਲ ਚੱਲਦੀ ਸੀ। ਹਾਂਜੀ। ਮੈਂ ਪਹਿਲੀ ਦਫਾ ਦੇਖਿਆ ਕਿ ਜਿਹੜੇ ਵੀ ਪਿੰਡ ਚੋਣ ਪ੍ਰਚਾਰ ਲਈ ਗਿਆ ਏ ਤੇ ਲੋਕਾਂ ਨੇ ਕਿਹਾ ਏ ਕਿ ਅਸੀਂ ਤਰਨਜੀਤ ਸਿੰਘ ਸੰਧੂ ਨੂੰ ਵੋਟਾਂ ਪਾ ਕੇ ਜਿਤਾਉਣਾ ਹੈ। ਅਸੀਂ ਕਾਂਗਰਸ ਵੀ ਵੇਖੀ, ਅਸੀਂ ਅਕਾਲੀ ਦਲ ਵੀ ਵੇਖਿਆ, ਅਸੀਂ ਆਮ ਆਦਮੀ ਪਾਰਟੀ ਵੀ ਦੇਖ ਲਈ। ਤਰਨਜੀਤ ਸਿੰਘ ਸੰਧੂ ਇੱਕ ਬਹੁਤ ਸੁਲਝੇ ਹੋਏ ਸਿਆਣੇ ਨੇ, ਜਿਨ੍ਹਾਂ ਹਮੇਸ਼ਾ ਹੀ ਅੰਮ੍ਰਿਤਸਰ ਦੇ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੀ ਗੱਲ ਕੀਤੀ, ਜਿਨ੍ਹਾਂ ਨੇ ਹਮੇਸ਼ਾ ਹੀ ਅੰਮ੍ਰਿਤਸਰ ਤੋਂ ਨਸ਼ਿਆਂ ਦਾ ਠੱਲ੍ਹ ਪਾਉਣ ਦੀ ਗੱਲ ਕੀਤੀ, ਜਿਸ ਨੇ ਹਮੇਸ਼ਾ ਹੀ ਆ ਕੇ ਅੰਮ੍ਰਿਤਸਰ ਦੀ ਡਿਵੈਲਪਮੈਂਟ ਦੀ ਗੱਲ ਕੀਤੀ। ਤੇ ਮੈਂ ਇਹ ਵੀ ਪਹਿਲੀ ਵਾਰ ਇਹ ਸਰਦਾਰ ਤਰਨਜੀਤ ਸਿੰਘ ਸੰਧੂ ਸਮੁੰਦਰੀ ਜੀ ਦੇ ਕੋਲੋਂ ਸੁਣਿਆ ਕਿ ਅਮਰੀਕਾ 'ਚ ਜਿਹੜੇ ਪੰਜਾਬੀ ਵਸਦੇ ਨੇ, ਉਹਨਾਂ ਨੇ ਸਮੁੰਦਰੀ ਸਾਹਿਬ ਨੂੰ ਅਮਰੀਕਾ ਬੁਲਾ ਕੇ ਅੰਮ੍ਰਿਤਸਰ ਦੀ ਡਿਵੈਲਪਮੈਂਟ ਲਈ 830 ਕਰੋੜ ਰੁਪਈਆ ਐਡਵਾਂਸ ਦੇ ਦਿੱਤਾ ਹੈ ਕਿ ਤੁਸੀਂ ਅੰਮ੍ਰਿਤਸਰ ਦੀ ਡਿਵੈਲਪਮੈਂਟ ਤਕੜੇ ਹੋ ਕੇ ਕਰਾਓ, ਅਸੀਂ ਤੁਹਾਡੇ ਨਾਲ ਹਾਂ।
ਬਿਲਕੁਲ ਜੀ। ਬਾਸਰਕੇ ਸਾਹਿਬ, ਮੰਨ ਲਓ ਸੰਧੂ ਸਾਹਿਬ, ਸੰਧੂ ਸਮੁੰਦਰੀ ਜੀ ਹਲਕਾ ਅੰਮ੍ਰਿਤਸਰ ਤੋਂ ਵਧੀਆ ਸ਼ਾਨਦਾਰ ਜਿੱਤ ਪ੍ਰਾਪਤ ਕਰਦੇ ਨੇ, ਤੇ ਕੀ ਹਲਕੇ ਬਾਰੇ ਕੀ ਕਰਨਗੇ?
ਹਲਕੇ ਦੀ ਡਿਵੈਲਪਮੈਂਟ ਵਾਸਤੇ ਜਿੱਥੇ ਉਹਨਾਂ ਨੇ ਵੱਖ-ਵੱਖ ਯੋਜਨਾਵਾਂ ਬਣਾਈਆਂ ਨੇ, ਉੱਥੇ ਉਹਨਾਂ ਨੇ ਬੇਰੁਜ਼ਗਾਰੀ ਨੂੰ ਖਤਮ ਕਰਨਾ, ਸਕਿੱਲ ਡਿਵੈਲਪਮੈਂਟ ਦੀ ਗੱਲ ਕਰਨਾ, ਉੱਥੇ ਅੰਮ੍ਰਿਤਸਰ ਦੇ ਜਿਹੜੇ ਰੋਡ ਸੁਖਬੀਰ ਸਿੰਘ ਬਾਦਲ ਦੀ ਸਰਕਾਰ, ਬਾਦਲ ਸਾਹਿਬ ਦੀ ਸਰਕਾਰ ਵੇਲੇ ਜਿਹੜੇ ਪ੍ਰੋਜੈਕਟ ਲਿਆਂਦੇ ਸੀ ਬੱਸਾਂ ਚਲਾਉਣ ਲਈ, ਉਹ ਸਾਰੀਆਂ ਘਾਟੇ ਚਲੇ ਗਈਆਂ, ਲੇਕਿਨ ਸੜਕਾਂ ਬਲੌਕ ਕਰ ਦਿੱਤੀਆਂ, ਟ੍ਰੈਫਿਕ ਦਾ ਬੁਰਾ ਹਾਲ ਹੈ। ਸੰਧੂ ਸਮੁੰਦਰੀ ਜੀ ਨੇ ਕਿਹਾ ਕਿ ਮੈਂ ਜਿੱਤਣ ਤੋਂ ਬਾਅਦ ਤੁਰੰਤ ਪਹਿਲਾਂ ਟ੍ਰੈਫਿਕ ਦਾ ਵੀ ਸੁਧਾਰ ਕਰਾਂਗਾ ਔਰ ਜਿੱਥੇ ਨਸ਼ਿਆਂ ਦਾ ਠੱਲ ਪਾਵਾਂਗਾ, ਉੱਥੇ ਜਿਹੜੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਨੌਜਵਾਨ ਪੀੜ੍ਹੀ ਸਾਡੀ ਜਾ ਰਹੀ ਹੈ, ਉਸ ਨੂੰ ਠੱਲ ਪਾਵਾਂਗਾ, ਇੱਥੇ ਰੁਜ਼ਗਾਰ ਪੈਦਾ ਕਰਕੇ ਦਿਆਂਗਾ, ਇੱਥੇ ਹਰ ਤਰ੍ਹਾਂ ਦੀ ਸਹੂਲਤ ਦਿਆਂਗਾ, ਅੰਮ੍ਰਿਤਸਰ ਦੀ ਡਿਵੈਲਪਮੈਂਟ ਵੱਡੇ ਪੱਧਰ ਤੇ ਕਰਾਵਾਂਗਾ ਤਾਂ ਕਿ ਨੌਜਵਾਨ ਲੜਕੇ ਤੇ ਲੜਕੀਆਂ ਨੂੰ ਇੱਥੇ ਰੁਜ਼ਗਾਰ ਮਿਲ ਸਕੇ ਤੇ ਉਹ ਬਾਹਰ ਜਾਣ ਤੇ ਰੋਕ ਲਗਾਈ ਜਾ ਸਕੇ।
ਬਾਸਰਕੇ ਸਾਹਿਬ, ਸਰਕਾਰਾਂ ਬੜੀਆਂ ਆਈਆਂ, ਆਮ ਆਦਮੀ ਪਾਰਟੀ ਦੀ ਸਰਕਾਰ ਵੀ ਲੋਕਾਂ ਨੇ ਵੇਖ ਲਈ, ਅਕਾਲੀ ਦਲ ਵੀ, ਕਾਂਗਰਸ ਵੀ, ਪਰ ਕੋਈ ਸਰਕਾਰ ਨਸ਼ਿਆਂ ਨੂੰ ਠੱਲ ਨਹੀਂ ਪਾ ਸਕੀ। ਕੀ ਸੰਧੂ ਸਮੁੰਦਰੀ ਜੀ ਨਸ਼ਿਆਂ ਨੂੰ ਠੱਲ ਪਾ ਸਕਣਗੇ?
ਸੰਧੂ ਸਾਹਿਬ, ਤੁਹਾਡਾ ਬਹੁਤ ਵਧੀਆ ਸਵਾਲ ਹੈ। ਸੱਚਮੁੱਚ ਆ ਕਿ ਕਈ ਸਰਕਾਰਾਂ ਆਈਆਂ ਤੇ ਕਈ ਚਲੇ ਗਈਆਂ, ਲੇਕਿਨ ਕੋਈ ਠੱਲ ਨਹੀਂ ਪਾ ਸਕਿਆ। ਪਰ ਜਿਹੜਾ ਸਰਦਾਰ ਤਰਨਜੀਤ ਸਿੰਘ ਸੰਧੂ ਸਮੁੰਦਰੀ ਜੀ ਦੀ ਸੋਚ ਆ, ਜਿਹੜੀ ਉਹਨਾਂ ਦੀ ਨੀਤ ਆ, ਜਿਹੜੀ ਉਹਨਾਂ ਦੀ ਨੀਤੀ ਆ, ਉਹ ਬਿਲਕੁਲ ਸਾਫ਼ ਆ। ਜਦੋਂ ਚਾਹੇ ਉਹ ਲੀਡਰ ਹੋਵੇ, ਚਾਹੇ ਉਹ ਬਿਊਰੋਕਰੇਟ ਅਫਸਰ ਹੋਵੇ, ਚਾਹੇ ਆਈਪੀਐਸ ਹੋਵੇ ਤੇ ਚਾਹੇ ਆਈਏਐਸ ਹੋਵੇ, ਜੇ ਉਹਨਾਂ ਦੀ ਨੀਤੀ ਸਾਫ਼ ਆ, ਨੀਤ ਸਾਫ਼ ਆ, ਤੇ ਫਿਰ ਸਾਰੇ ਕੰਮ ਹੋ ਜਾਂਦੇ ਨੇ। ਮੈਂ ਤੁਹਾਨੂੰ ਸ੍ਰੀ ਨਰਿੰਦਰ ਭਾਰਗਵ ਜੀ ਆਈਪੀਐਸ ਅਫਸਰ, ਜਿਹੜੇ ਕਿ ਤਰਨਤਾਰਨ ਜ਼ਿਲ੍ਹੇ ਦੇ ਐਸਐਸਪੀ ਹੁੰਦੇ ਸੀ, ਤਾਂ ਉਹਨਾਂ ਨੇ ਨਸ਼ਿਆਂ ਨੂੰ ਠੱਲ ਪਾਉਣ ਦਾ ਫੈਸਲਾ ਕਰ ਲਿਆ ਔਰ ਉਹਨਾਂ ਨੇ ਨਸ਼ਾ ਛੁਡਾਊ ਕੇਂਦਰ ਖੋਲ੍ਹੇ ਔਰ ਨੌਜਵਾਨ ਜਿਹੜੇ ਨਸ਼ਿਆਂ ਦੇ ਆਦੀ ਸੀ, ਉਹਨਾਂ ਨੂੰ ਉਹਨਾਂ ਦੇ ਵਿੱਚ ਦਾਖਲ ਕਰਾਇਆ, ਉਹਨਾਂ ਦਾ ਇਲਾਜ ਕਰਾਇਆ। ਫਿਰ ਜਿੰਨੇ ਪਿੰਡ ਆਉਂਦੇ ਸੀ, ਸ਼ਹਿਰ ਸੀ, ਕਸਬੇ ਸੀ, ਉਹਨਾਂ ਦੇ ਵਿੱਚ ਉਹਨਾਂ ਨੇ ਕਮੇਟੀਆਂ ਬਣਾਈਆਂ। ਜਿਹੜੀਆਂ ਸੋਸ਼ਲ ਵੈਲਫੇਅਰ ਕਮੇਟੀਆਂ ਬਣਾਈਆਂ, ਉਹ ਮੁੜ ਕੇ ਜਿਹੜੇ ਨਸ਼ੇ ਨੌਜਵਾਨ ਛੱਡ ਕੇ ਵਾਪਸ ਘਰਾਂ ਨੂੰ ਜਾਂਦੇ ਸੀ, ਤੇ ਉਹ ਕਮੇਟੀ ਉਹਨਾਂ ਤੇ ਨਿਗਰਾਨੀ ਕਰਦੀ ਸੀ ਕਿ ਇਹ ਨੌਜਵਾਨ ਦੁਬਾਰਾ ਨਸ਼ੇ ਤੇ ਨਹੀਂ ਕਰਦੇ, ਕਿਤੇ ਫੇਰ ਤੇ ਨਹੀਂ ਮਾੜੀ ਸੁਸਾਇਟੀ 'ਚ ਪੈ ਗਏ। ਜੇ ਕੋਈ ਨੌਜਵਾਨ ਪੈਂਦਾ ਸੀ ਤੇ ਉਹ ਤੁਰੰਤ ਐਸਐਸਪੀ ਸਾਹਿਬ ਨੂੰ ਫੋਨ ਤੇ ਜਾਣਕਾਰੀ ਦਿੰਦੇ ਸੀ। ਐਸਐਸਪੀ ਸਾਹਿਬ ਤੁਰੰਤ ਐਕਸ਼ਨ ਚ ਆਉਂਦੇ ਸੀ, ਉਸ ਜਿਹੜਾ ਦੁਬਾਰਾ ਨਸ਼ੇ ਕਰਨ ਲੱਗਦਾ ਸੀ, ਉਹਨੂੰ ਚੁੱਕ ਕੇ ਫਿਰ ਨਸ਼ਿਆਂ ਵਾਲੇ ਕੇਂਦਰ 'ਚ ਸੁੱਟ ਦਿੰਦੇ ਸੀ। ਫਿਰ ਭਾਰਗਵ ਜੀ ਨੇ ਐਸਾ ਫੈਸਲਾ ਕੀਤਾ ਕਿ ਜਿਹੜੇ ਨੌਜਵਾਨਾਂ ਦੇ ਕੋਲੋਂ ਨਸ਼ੇ ਛੁਡਾਏ ਸੀ, ਉਹਨਾਂ ਨੂੰ ਖੇਡਾਂ ਵਾਲੇ ਬੰਨੇ ਲਿਆਂਦਾ ਔਰ ਉਹਨਾਂ ਦੇ ਟੂਰਨਾਮੈਂਟ ਕਰਾਏ। ਮੈਂ ਦੇਖਦਾ ਸੀ ਕਿ ਜਿਹੜੇ ਬੱਚੇ ਨੌਜਵਾਨ ਨਸ਼ੇ ਕਰਦੇ ਸੀ, ਜਿਹੜੇ ਤੁਰਨ ਦੇ ਵੀ ਕਾਬਲ ਨਹੀਂ ਸੀ, ਮੈਂ ਉਹ ਖੇਡਦੇ ਵੇਖੇ। ਮੈਂ ਫੁੱਟਬਾਲ ਖੇਡਦੇ ਵੇਖੇ, ਮੈਂ ਕਬੱਡੀ ਖੇਡਦੇ ਵੇਖੇ, ਮੈਂ ਵਾਲੀਬਾਲ ਖੇਡਦੇ ਵੇਖੇ, ਮੈਂ ਹਾਕੀ ਖੇਡਦੇ ਵੇਖੇ। ਤੇ ਜਦੋਂ ਕਿਸੇ ਵੀ ਆਈਪੀਐਸ ਅਫਸਰ ਜਾਂ ਲੀਡਰ ਦੀ ਨੀਤ ਸਾਫ਼ ਹੋਵੇ ਕਿ ਮੈਂ ਆਹ ਫੈਸਲਾ ਕਰਨਾ ਹੈ, ਤਾਂ ਉਹ ਕਰਕੇ ਦਿਖਾ ਦਿੰਦਾ ਹੈ। ਤਾਂ ਸ੍ਰੀ ਨਰਿੰਦਰ ਭਾਰਗਵ ਜੀ ਜਿਹੜੇ ਐਸਐਸਪੀ ਸਨ।